ਅੱਜ ਲੁਧਿਆਣਾ ਦੇ ਮੋਚਪੁਰਾ ਬਾਜ਼ਾਰ ਦੇ ਵਿੱਚ ਸਾਰੇ ਦੁਕਾਨਦਾਰਾਂ ਵੱਲੋਂ ਅਤੇ ਵੱਖ-ਵੱਖ ਐਸੋਸੀਏਸ਼ਨਾਂ ਵੱਲੋਂ MLA ਅਸ਼ੋਕ ਪਰਾਸ਼ਰ ਪੱਪੀ ਦੇ ਨਾਲ ਇੱਕ ਮੀਟਿੰਗ ਕੀਤੀ ਜਾਂਦੀ ਹੈ। ਇਸ ਮੀਟਿੰਗ ਵਿੱਚ ਆਉਣ ਤੇ ਅਸ਼ੋਕ ਪਰਾਸ਼ਰ ਪੱਪੀ ਦਾ ਇਲਾਕਾ ਨਿਵਾਸੀਆਂ ਵੱਲੋਂ, ਦੁਕਾਨਦਾਰਾਂ ਵੱਲੋਂ ਅਤੇ ਵੱਖ-ਵੱਖ ਐਸੋਸੀਏਸ਼ਨਾਂ ਵੱਲੋਂ ਭਰਵਾਂ ਅਤੇ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਇਹ ਮੀਟਿੰਗ ਬੜੀ ਦੇਰ ਤੋਂ ਚੱਲੀ ਆ ਰਹੀ ਮੰਗ ਨੂੰ ਨੇਪਰੇ ਚਾੜ੍ਹਨ ਦੇ ਲਈ ਕੀਤੀ ਗਈ ਸੀ। ਦਰਅਸਲ ਮੋਚਪੁਰਾ ਬਾਜ਼ਾਰ ਦੇ ਵਿੱਚ ਦੁਕਾਨਦਾਰ ਕਾਫੀ ਦੇਰ ਤੋਂ ਤੰਗੀ ਦਾ ਸਾਹਮਣਾ ਕਰ ਰਹੇ ਸਨ। ਉਹਨਾਂ ਆਪਣੀਆਂ ਸਾਰੀਆਂ ਪਰੇਸ਼ਾਨੀਆਂ MLA ਅਸ਼ੋਕ ਪਰਾਸ਼ਰ ਪੱਪੀ ਦੇ ਸਾਹਮਣੇ ਰੱਖੀਆਂ, ਜਿਵੇਂ ਕਿ ਬਿਜਲੀ ਦੀਆਂ ਤਾਰਾਂ ਦੇ ਗੁੱਛੇ ਹਟਾਉਣਾ, ਨਵੀਆਂ ਤਾਰਾਂ ਪਾਉਣਾ, ਨਵੀਆਂ ਸੜਕਾਂ ਬਣਾਉਣਾ ਅਤੇ ਸੜਕਾਂ ਤੋਂ ਕਬਜ਼ੇ ਹਟਾਉਣਾ, ਦੁਕਾਨਾਂ ਦੇ ਬਾਹਰ 2 ਫੁੱਟ ਲਾਈਨ ਲਗਾਉਣ ਦਾ ਉਦਘਾਟਨ ਅਸ਼ੋਕ ਪਰਾਸ਼ਰ ਪੱਪੀ ਵੱਲੋਂ ਕੀਤਾ ਗਿਆ। ਵਿਧਾਇਕ ਮੰਡਲ ਦੇ ਪ੍ਰਧਾਨ ਵਿਨੋਦ ਭਾਰਤੀ ਜੀ, ਸਾਬਕਾ ਕੌਂਸਲਰ ਗੁਰਪ੍ਰੀਤ ਖੁਰਾਨਾ, ਵੱਖ-ਵੱਖ ਐਸੋਸੀਏਸ਼ਨਾਂ ਦੇ ਆਗੂ ਭੁਪਿੰਦਰ ਸਿੰਘ ਚਾਵਲਾ, ਰਾਮ ਕਪੂਰ, ਹਰਪ੍ਰੀਤ ਸਿੰਘ, ਸਤੀਸ਼ ਸ਼ੁਕਲਾ, ਸੁਨੀਲ ਖੁਰਾਨਾ, ਅਸ਼ੋਕ ਸਦਾਨਾ, ਰਮੇਸ਼ ਮਲਹੋਤਰਾ, ਮਨੋਜ ਕੁਮਾਰ, ਰਾਜੇਸ਼ ਸੇਠੀ ਅਤੇ ਅਸ਼ੋਕ ਭਾਟੀਆ ਆਦਿ ਸ਼ਾਮਿਲ ਸਨ।
ਪਿਛਲੇ ਲੰਬੇ ਸਮੇਂ ਤੋਂ ਮੋਜਪੁਰੇ ਬਾਜ਼ਾਰ ਦੀ ਜਿਹੜੀ ਸਮੱਸਿਆ ਵਾ, ਬਿਜਲੀ ਦੀਆਂ ਤਾਰਾਂ ਦੀ ਹੋਵੇ ਤੇ ਟ੍ਰੈਫਿਕ ਦੀ ਹੋਵੇ, ਇਹ ਸਾਰੇ ਦੁਕਾਨਦਾਰ ਵੀਰ, ਪ੍ਰਧਾਨ ਸਾਹਿਬਾਨ, ਇਹਨਾਂ ਦੇ ਆਪਣੇ ਜਿੰਨੇ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਨੇ, ਖੁਰਾਨਾ ਜੀ, ਸਾਰੇ ਹੀ ਅਸੀਂ ਅੱਜ ਭਾਰਤੀ ਜੀ ਸਾਰੇ ਬੈਠ ਕੇ ਮੀਟਿੰਗ ਕੀਤੀ ਆ ਵੀ ਇਹ ਸਮੱਸਿਆ ਦਾ ਹੱਲ ਕਿਵੇਂ ਨਿਕਲੇ। ਉਹ ਸਾਰਿਆਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਆ ਵੀ ਇਹ ਚੀਜ਼ ਨੂੰ ਇੱਦਾਂ ਹੱਲ ਕੀਤਾ ਜਾ ਸਕਦਾ, ਇਹਨੂੰ ਇੱਦਾਂ ਕੀਤਾ ਜਾ ਸਕਦਾ ਵਾ। ਸਾਰਿਆਂ ਦੇ ਸੁਝਾਅ ਦੇਖ ਕੇ ਅਸੀਂ ਸਾਰਿਆਂ ਨੇ ਬੈਠ ਕੇ ਇੱਕ ਸਾਂਝਾ ਫੈਸਲਾ ਲਿਆ ਵਾ ਵੀ ਬਾਜ਼ਾਰ ਦੇ ਅੰਦਰ ਜਿਹੜਾ ਟ੍ਰੈਫਿਕ ਦੀ ਸਮੱਸਿਆ ਵਾ, ਉਹ 2-2 ਫੁੱਟ ਦੇ ਨਿਸ਼ਾਨ ਲਾ ਕੇ ਹਰ ਦੁਕਾਨਦਾਰ ਨੂੰ ਦੇ ਦੇਣੇ ਆ। ਕੋਈ ਦੁਕਾਨਦਾਰ ਉਹ 2 ਫੁੱਟ ਦੇ ਨਿਸ਼ਾਨ ਤੋਂ ਬਾਹਰ ਆਪਣਾ ਨਾ ਸਮਾਨ ਲਾਊਗਾ, ਨਾ ਕੋਈ ਉਹਦੇ ਬਾਹਰ ਆ ਕੇ ਕੋਈ ਆਪਣਾ ਕਾਰੋਬਾਰ ਕਰੂਗਾ। ਜੋ ਕਰੂਗਾ ਉਹ ਨਿਸ਼ਾਨ ਦੇ ਅੰਦਰ ਅੰਦਰ ਕਰੂਗਾ। ਜਿਹੜਾ ਬਾਹਰ ਨਿਕਲੂਗਾ ਉਹਦੇ ਤੇ ਬਣਦੀ ਜੋ ਕਾਰਪੋਰੇਸ਼ਨ ਦੀ ਕਾਨੂੰਨੀ ਕਾਰਵਾਈ ਆ ਉਹ ਵੀ ਹੋਊਗੀ। ਜੋ ਸਮੱਸਿਆ ਉਹ ਖੜ੍ਹੀ ਕਰੂਗਾ ਉਹਦੇ ਖਿਲਾਫ ਉਹ ਕਾਰਵਾਈ ਹੋਊਗੀ। ਇਹ ਸਾਡਾ ਫੈਸਲਾ ਵਾ, ਅੱਜ ਬੈਠ ਕੇ ਸਾਰੇ ਪਰਿਵਾਰ ਤੌਰ ਤੇ ਅਸੀਂ ਕੀਤਾ ਵਾ। ਇਹ ਸਾਰੇ ਦੁਕਾਨਦਾਰ ਵੀਰਾਂ ਨੇ ਇਸ ਗੱਲ ਦੀ ਹਾਮੀ ਵੀ ਭਰੀ ਆ ਔਰ ਸਾਰੇ ਪ੍ਰਧਾਨ ਵੀ ਇਹੀ ਗੱਲ ਕਹਿ ਰਹੇ ਆ ਵੀ ਹਾਂ, ਇਹ ਜਿਹੜੀ ਤਿੰਨ ਚੀਜ਼ਾਂ ਨੇ ਇੱਥੇ ਲਾਗੂ ਹੋਣੀਆਂ ਚਾਹੀਦੀਆਂ ਨੇ। ਇੱਕ ਪਹਿਲੀ ਗੱਲ ਨਿਸ਼ਾਨ ਦਾ ਜਿਹੜਾ ਕੰਮ ਆ, ਇੱਕ ਪਾਣੀ ਦੀਆਂ ਪਾਈਪਾਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਪਈਆਂ ਹੋਈਆਂ ਨੇ, ਉਹਨਾਂ ਨੂੰ ਨਵਾਂ ਕਨੈਕਸ਼ਨ ਜੋੜ ਕੇ ਹਰ ਦੁਕਾਨਦਾਰ ਵੀਰ ਨੂੰ ਬੇਨਤੀ ਕੀਤੀ ਆ ਵੀ ਜਦੋਂ ਸੜਕ ਪੱਟਾਂਗੇ, ਸੜਕ ਬਣਨੀ ਆ ਨਵੀਂ, 300 ਫੁੱਟ, ਉਹਦੇ ਵਿੱਚ ਹਰ ਬੰਦਾ ਆਪਣਾ ਪਾਣੀ ਦਾ ਕਨੈਕਸ਼ਨ ਨਵਾਂ ਕਰ ਲੂਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਰਮੀਆਂ ਦਾ ਮੌਸਮ ਆ ਰਿਹਾ, ਕਿਸੇ ਨੂੰ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਫੈਸਲੇ ਪਰਿਵਾਰ ਤੌਰ ਤੇ ਅਸੀਂ ਬੈਠ ਕੇ ਕੀਤੇ ਆ।
ਮੈਂ ਵਿਨੋਦ ਭਾਰਤੀ, ਪ੍ਰੈਜ਼ੀਡੈਂਟ ਭਾਰਤੀ ਉਦਯੋਗ ਐਂਡ ਵਪਾਰ ਮੰਡਲ ਲੁਧਿਆਣਾ ਤੋਂ। ਅੱਜ ਦਾ ਦਿਨ ਸਾਡੇ ਲਈ ਬੜੀ ਖੁਸ਼ੀ ਦਾ ਦਿਨ ਹੈ, ਖੁਸ਼ੀ ਦਾ ਮੁਕਾਮ ਹੈ ਕਿ ਸਾਡੀ ਬਹੁਤ ਦੇਰ ਤੋਂ ਚੱਲੀ ਆ ਰਹੀ ਮੰਗ ਸੀ ਮੋਚਪੁਰਾ ਬਾਜ਼ਾਰ ਐਸੋਸੀਏਸ਼ਨ, ਸਾਰੀਆਂ ਐਸੋਸੀਏਸ਼ਨਾਂ ਵੱਲੋਂ ਔਰ ਖਾਸ ਕਰ ਦੁਕਾਨਦਾਰ ਯੂਨੀਅਨ ਵੱਲੋਂ, ਕਿਉਂਕਿ ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਹੈ ਮੋਚਪੁਰਾ ਬਾਜ਼ਾਰ, ਔਰ ਇੱਥੇ ਤਾਰਾਂ ਦੇ ਗੁੱਛੇ ਬੜੀ ਦੇਰ ਤੋਂ, ਬਿਜਲੀ ਦੀਆਂ ਤਾਰਾਂ ਦੇ ਗੁੱਛੇ ਬੜੀ ਦੇਰ ਤੋਂ ਖਤਰੇ ਦਾ ਤਾਂਡਵ ਕਰ ਰਹੇ ਸੀ। ਕਈ ਜਗ੍ਹਾ ਤੇ ਸ਼ਾਰਟ ਸਰਕਟ ਨਾਲ ਨੁਕਸਾਨ ਵੀ ਹੋਇਆ ਔਰ ਇਸ ਕਰਕੇ ਬੜੀ ਦੇਰ ਤੋਂ ਸਾਡੀ ਇਹ ਮੰਗ ਸੀਗੀ ਕਿ ਜਿਹੜੇ ਬਿਜਲੀ ਦੀਆਂ ਤਾਰਾਂ ਦੇ ਗੁੱਛੇ ਨੇ ਇੱਥੋਂ ਹਟਾਏ ਜਾਣ, ਤਾਂ ਕਿ ਜਿਹੜਾ ਰੋਜ਼-ਰੋਜ਼ ਦਾ ਨੁਕਸਾਨ ਹੈ ਦੁਕਾਨਦਾਰਾਂ ਦਾ, ਇਹ ਬਚ ਸਕੇ। ਤਾਂ ਸਾਡੀ ਗੱਲ ਨੂੰ ਮੰਨਦੇ ਹੋਏ ਸਾਡੇ ਇਲਾਕੇ ਦੇ ਲੁਧਿਆਣਾ ਸੈਂਟਰਲ ਦੇ MLA ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਇਹ ਪ੍ਰੋਜੈਕਟ ਜਿਹੜਾ ਤਿਆਰ ਕਰਵਾਇਆ ਔਰ ਅੱਜ ਉਸ ਦਾ ਉਦਘਾਟਨ ਕਰਤਾ ਕਿ ਕਿਤੇ ਵੀ ਬਿਜਲੀ ਦੀ ਤਾਰ ਦੇ ਗੁੱਛੇ ਨਜ਼ਰ ਨਹੀਂ ਆਣਗੇ, ਨਵੀਆਂ ਤਾਰਾਂ ਪੈ ਜਾਣਗੀਆਂ। ਔਰ ਉਹਦੇ ਨਾਲ ਨਾਲ ਉਹਨਾਂ ਨੇ ਸੜਕ ਵੀ ਜਿਹੜੀ ਹੈ ਕਾਫੀ ਦੇਰ ਤੋਂ ਜੋ ਟੁੱਟੀ ਹੋਈ ਸੀ, ਇਹਨੂੰ ਬਣਾਉਣ ਦਾ ਉਹਨਾਂ ਨੇ ਟੀਚਾ ਮਿੱਥਿਆ ਔਰ ਨਾਲ ਨਾਲ ਦੁਕਾਨਦਾਰਾਂ ਨੂੰ ਵੀ ਅਗਾਹ ਕੀਤਾ ਕਿ ਜਿਹੜੀ ਰੋਜ਼-ਰੋਜ਼ ਦੀ ਐਨਕਰੋਚਮੈਂਟ ਹੈ ਦੁਕਾਨਦਾਰਾਂ ਵੱਲੋਂ ਕਦੀ ਵਾਰੀ ਕੀਤੀ ਜਾਂਦੀ ਹੈ, ਅੱਗੇ ਦੇ ਅੱਗੇ ਆਈ ਜਾਂਦੇ, ਤਾਂ ਉਹਨਾਂ ਨੇ ਕਿਹਾ ਵੀ 2 ਫੁੱਟ ਦਾ ਜਿਹੜੀ ਲਾਈਨ ਹੈ ਉਹ ਦੋਨੋਂ ਪਾਸੇ ਲਾ ਦਿੱਤੀ ਜਾਏਗੀ। ਉਸ ਤੋਂ ਬਾਅਦ ਜਿਹੜਾ ਵੀ ਆਏਗਾ ਬੰਦਾ, ਜਿਹਦਾ ਵੀ ਸਮਾਨ ਹੋਏਗਾ, ਉਹ ਤਹਿ ਬਾਜ਼ਾਰੀ ਵਾਲੇ ਲੈ ਜਾਣਗੇ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਏਗਾ। ਔਰ ਸਾਰਿਆਂ ਨੇ ਇਸ ਗੱਲ ਲਈ ਯੂਨੈਨੀਮਸਲੀ ਸਹਿਮਤੀ ਪ੍ਰਗਟਾਈ ਔਰ MLA ਸਾਹਿਬ ਦਾ ਸਵਾਗਤ ਕੀਤਾ ਕਿ ਉਹਨਾਂ ਨੇ ਬੜੀ ਦੇਰ ਤੋਂ ਚੱਲੀ ਆ ਰਹੀ ਮੰਗ ਪੂਰੀ ਕੀਤੀ ਹੈ ਔਰ ਦੁਕਾਨਦਾਰਾਂ ਨੇ ਸੁੱਖ ਦਾ ਸਾਹ ਲਿੱਤਾ ਔਰ ਉਹਨਾਂ ਨੂੰ ਆਸ ਹੋਈ ਹੈ ਕਿ ਇਹਦੇ ਨਾਲ ਸਾਡਾ ਕੰਮ ਵੀ ਵਧੇਗਾ, ਲੋਕ ਵੀ ਬਾਹਰੋਂ ਆਉਣਗੇ। ਜਿਹੜੇ ਲੋਕ ਬਿਨਾਂ ਵਜ੍ਹਾ ਟ੍ਰੈਫਿਕ ਹੋ ਜਾਂਦੀ ਹੈ, ਉਹਦੇ ਤੋਂ ਗੁਰੇਜ਼ ਕਰਦੇ ਹੋਏ ਬਾਜ਼ਾਰ 'ਚ ਨਹੀਂ ਸੀ ਆਉਂਦੇ, ਉਹ ਵੀ ਬਾਜ਼ਾਰ 'ਚ ਆਉਣਗੇ। ਇਹਦੇ ਨਾਲ ਵਪਾਰ ਵੀ ਵਧੇਗਾ, ਵਪਾਰੀ ਵੀ ਵਧੇ ਫੁੱਲੇਗਾ। ਸੋ ਇਸ ਲਈ ਅਸੀਂ MLA ਸਾਹਿਬ ਦੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਜੋ ਇਹ ਬੜੀ ਦੇਰ ਤੋਂ ਚੱਲੀ ਆ ਰਹੀ ਮੰਗ ਸਾਡੀ ਪੂਰੀ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ। ਇਹ ਸਾਰੀ ਜੋ ਉੱਥੇ ਮੁਤਾਲਬੇ ਹੋਏ, ਸਾਡੇ ਸਾਰੇ ਸਾਥੀ ਅਸ਼ੋਕ ਸਿਧਾਨਾ ਜੀ, ਮੋਚਪੁਰਾ ਵੂਲ ਮਾਰਕੀਟ ਐਸੋਸੀਏਸ਼ਨ ਵੱਲੋਂ, ਸਤੀਸ਼ ਸ਼ੁਕਲਾ ਜੀ, ਸ਼ਾਲ ਐਸੋਸੀਏਸ਼ਨ ਵੱਲੋਂ, ਬਬਲੂ ਜੀ, ਹੌਜ਼ਰੀ ਸੈਲਰ ਐਸੋਸੀਏਸ਼ਨ ਵੱਲੋਂ, ਅਸ਼ੋਕ ਜੀ, ਤਾਂ ਇਹ ਸਾਰੇ ਸਾਡੇ ਸਾਥੀ ਉੱਥੇ ਪਹੁੰਚੇ ਔਰ ਬੜਾ ਤਹਿ ਦਿਲ ਤੋਂ ਉਹਨਾਂ ਦਾ ਸਵਾਗਤ ਕੀਤਾ। ਮੈਂ ਇਹਨਾਂ ਸਾਰੇ ਸਾਥੀਆਂ ਦਾ ਵੀ ਧੰਨਵਾਦੀ ਹਾਂ ਕਿ ਇਹਨਾਂ ਨੇ ਵੀ ਆਪਣੇ ਬੇਹੱਦ ਕੀਮਤੀ ਸਮੇਂ ਚੋਂ ਕੁਝ ਸਮਾਂ MLA ਸਾਹਿਬ ਦੇ ਸਵਾਗਤ ਲਈ ਕੱਢਿਆ ਔਰ ਬਹੁਤ ਬਹੁਤ ਧੰਨਵਾਦ।
ਕੁਮਾਰ ਸ਼ੁਕਲਾ, ਇੱਥੇ ਏਰੀਏ ਦੇ MLA ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਬਹੁਤ ਬਹੁਤ ਸਵਾਗਤ ਕਰਨਾ, ਜਿਨ੍ਹਾਂ ਨੇ ਆ ਕੇ ਜਿਨ੍ਹਾਂ ਨੇ ਆ ਕੇ ਬਾਜ਼ਾਰ ਦਾ ਮਾਣ ਵਧਾਇਆ ਔਰ ਸਾਰਿਆਂ ਦੀਆਂ ਬਾਜ਼ਾਰ ਦੀਆਂ ਐਸੋਸੀਏਸ਼ਨਾਂ ਦੀਆਂ ਗੱਲਾਂ ਸੁਣੀਆਂ ਔਰ ਦੱਸਿਆ ਕਿ ਅਸੀਂ ਇਹ ਐਸੋਸੀਏਸ਼ਨਾਂ ਜਿਹੜੇ 3 ਸਾਲ ਦੇ ਹੁਣ ਹੋਏ, ਪਹਿਲੇ 13-13 ਸਾਲ ਦਾ ਕੰਮ ਨਹੀਂ ਹੋਇਆ, ਹੁਣ 3 ਸਾਲ 'ਚ ਕੰਮ ਕਰਕੇ ਦਿਖਾਇਆ। ਆਮ ਆਦਮੀ ਪਾਰਟੀ ਇੰਨੀ ਵਧੀਆ ਕੰਮ ਕਰ ਰਹੀ ਹੈ। ਹਾਲੇ 2 ਸਾਲ ਪਏ ਨੇ, 2 ਸਾਲਾਂ ਅੰਦਰ ਵੇਖਿਓ ਕੀ ਹਾਲ ਹੁੰਦਾ ਇੱਥੇ। ਵਧੀਆ ਤੋਂ ਵਧੀਆ ਏਰੀਆ ਬਣੇਗਾ ਔਰ ਇਹ ਏਰੀਆ ਇਹ ਡਿਵੈਲਪਮੈਂਟ ਹੋਏਗੀ, ਆਲੇ ਦੁਆਲੇ 2 ਫੁੱਟ ਦੀ ਸੜਕ ਬਣੇਗੀ ਔਰ 2 ਫੁੱਟ ਰਹਿਣਗੇ, ਬਾਕੀ ਸਾਰੀ ਸੜਕ ਬਣੇਗੀ, ਗਲੀਆਂ ਵੀ ਨਵੀਆਂ ਬਣਨਗੀਆਂ ਔਰ ਬਿਜਲੀ ਦੀਆਂ ਤਾਰਾਂ ਵੀ ਇਹ ਨਵੀਆਂ ਨਵੀਆਂ ਬਣਨਗੀਆਂ ਔਰ ਆਪਣੇ ਆਪਣੇ ਸੀਵਰੇਜ ਦੇ ਜਿਹੜੇ ਪਾਣੀ ਦੇ ਪਾਈਪ ਨੇ, ਸਾਰੇ ਪਵਾ ਲਓ। ਮਿਹਰਬਾਨੀ।